ਦੋਸਤੋ, ਇਸ ਦੁਨੀਆ ਦੇ ਵਿੱਚ ਹਰ ਇਨਸਾਨ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਫਸਿਆ ਹੋਇਆ ਆ ਤੇ ਉਹ ਐਸੀ ਪਾਵਰ ਉਸ ਪਰਮਾਤਮਾ ਤੋਂ ਮੰਗਦਾ ਆ ਕਿ ਜਿਸ ਨੂੰ ਪਾ ਕੇ ਉਸ ਪੂਰੀ ਦੁਨੀਆ ਤੇ ਉਹ ਰਾਜ ਕਰੇ। ਪਰਮਾਤਮਾ ਨੇ ਵੇਦਾਂ ਸ਼ਾਸਤਰਾਂ ਦੇ ਵਿੱਚ ਜਿਹੜੇ ਵੀ ਸਮਝਦਾਰ ਲੋਕ ਇਸ ਧਰਤੀ ਤੇ ਆਏ ਆ, ਜੋ ਉਹਨਾਂ ਨੇ ਸਮਝਿਆ, ਉਹਨਾਂ ਦੇ ਮੁਤਾਬਕ ਜਿਹੜਾ ਇਹ ਮਨੁੱਖਾ ਸਰੀਰ ਹੈਗਾ ਆ, ਇਹ ਪਰਮਾਤਮਾ ਨੇ ਆਪਣੇ ਹੀ ਰੂਪ ਦੇ ਵਿੱਚ ਸਭ ਸ਼ਕਤੀਆਂ ਭਰ ਕੇ ਪਹਿਲਾਂ ਹੀ ਇਸ ਧਰਤੀ ਤੇ ਉਹਨੂੰ ਦੇ ਕੇ ਸਭ ਕੁਝ ਭੇਜਿਆ। ਤੇ ਹੁਣ ਇਹ ਧਰਤੀ ਤੁਹਾਡੀ ਹੈ ਸਾਰੀ, ਜੋ ਤੁਸੀਂ ਇੱਥੇ ਕਰਨਾ, ਇਹ ਸਾਰਾ ਖੁੱਲ੍ਹਾ ਮੈਦਾਨ ਹੈ। ਜਿਸ ਦੇ ਕੋਲ ਕੀ ਕਹਿੰਦਾ ਫਿਟਨੈਸ, ਜਿਹੜਾ ਫਿਟ ਹੋਊਗਾ ਉਹ ਸਰਵਾਈਵ ਹੋ ਜਾਊਗਾ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ। ਫਿਰ ਇਨਸਾਨ ਨੇ ਆਪਣੇ ਆਪ ਨੂੰ ਸਰਵਾਈਵਲ ਦੇ ਲਈ ਟੂਲ ਬਣਾਉਣੇ ਸ਼ੁਰੂ ਕੀਤੇ। ਹੁਣ ਤੁਸੀਂ ਦੇਖੋ, ਇੱਕ ਛੋਟਾ ਜਿਹਾ ਟੂਲ ਜਿਹੜਾ ਹੈਗਾ, ਇਹਦੇ ਨਾਲ ਕਿੰਨੇ ਕੰਮ ਕੀਤੇ ਜਾ ਸਕਦੇ ਆ। ਇਹ ਜਿਹੜੀ ਟੈਕਨੋਲੋਜੀ ਚੱਲਦੀ ਚੱਲਦੀ ਅੱਜ ਜਿਹੜੀ ਹੈਗੀ ਆ ਸਾਡੇ ਕੋਲ, ਰੱਬ ਤਾਂ ਪਤਾ ਨਹੀਂ ਹੈ ਕਿ ਨਹੀਂ ਕਿਸੇ ਨੂੰ, ਮਗਰ ਉਸ ਡੈਫੀਨੇਟਲੀ ਰੱਬ ਨੇ ਸਾਨੂੰ ਬਣਾਇਆ, ਮਗਰ ਇਹ ਫੋਨ ਦੇ ਵਿੱਚ ਜਿਹੜਾ ਸਿਗਨਲ ਹੈ ਉਹਨੂੰ ਦੇਖਣਾ ਬੜਾ ਜ਼ਰੂਰੀ ਹੈ ਕਿ ਕਿਤੇ ਵੀ ਤੁਸੀਂ ਕਿਸੇ ਵੀ ਜਗ੍ਹਾ ਤੇ ਅਗਰ ਫਸ ਗਏ, ਤੁਹਾਨੂੰ ਇਹ ਜਿਹੜਾ ਮੁਸੀਬਤਾਂ ਚੋਂ ਕੱਢ ਸਕਦਾ ਤੇ ਇਸ ਤੋਂ ਬਿਨਾਂ ਜੀਵਨ ਅੱਜ ਚਲਾਉਣਾ ਮੁਸ਼ਕਲ ਹੈ ਇਸ ਟੂਲ ਤੋਂ ਬਿਨਾਂ। ਸੋ ਦੋਸਤੋ, ਕੀ ਹੈ ਟੈਕਨੋਲੋਜੀ? ਸਭ ਤੋਂ ਪਹਿਲਾਂ ਜਿਹੜਾ ਸਾਡਾ ਸਰੀਰ ਹੈਗਾ, ਦੁਨੀਆ ਦੇ ਵਿੱਚ ਇਸ ਤੋਂ ਵੱਡੀ ਹੋਰ ਕੋਈ ਟੈਕਨੋਲੋਜੀ ਨਹੀਂ ਹੈਗੀ। ਤੇ ਜਿਹੜਾ ਫਿਰ ਇਸ ਸਰੀਰ ਨੂੰ ਵੀ ਇੱਕ ਘਰ ਚਾਹੀਦਾ, ਜਿਹੜੇ ਜਿੱਥੇ ਅਸੀਂ ਆਪਣੇ ਕੰਮਕਾਰ ਕਰਨੇ ਆ, ਦਫ਼ਤਰ ਹੈ, ਸਾਡਾ ਘਰ ਹੈ, ਸਾਡਾ ਮਤਲਬ ਫੈਕਟਰੀ ਹੈ, ਉਹਨਾਂ ਜਗ੍ਹਾ ਦੀਆਂ ਵੀ ਇੱਕ ਪਰਫੈਕਸ਼ਨ ਹੋਣਗੀ ਨਾ, ਜਿੱਦਾਂ ਸਾਡਾ ਸਰੀਰ ਇੰਨਾ ਪਰਫੈਕਟ ਹੈ। ਸੋ ਅਮਰੀਕਾ ਨੇ ਇਹੀ ਕੀਤਾ। ਅਗਰ ਤੁਸੀਂ ਇਸ ਮੈਪ ਨੂੰ ਦੇਖੋ, ਇਸ ਦੇ ਵਿੱਚ ਜਿਹੜਾ ਇਹ ਅਮਰੀਕਾ ਦਾ ਮੈਪ ਹੈਗਾ, ਅਗਰ ਤੁਸੀਂ ਧਿਆਨ ਨਾਲ ਦੇਖੋ ਤੇ ਇਹਦੇ ਵਿੱਚ ਆ ਵਾਸ਼ਿੰਗਟਨ DC, ਜਿੱਥੇ ਵਾਈਟ ਹਾਊਸ ਹੈਗਾ ਆ, ਉੱਥੇ ਦੀ ਅੱਜ ਅਸੀਂ ਗੱਲ ਕਰਦੇ ਹਾਂ। ਮੈਨੂੰ ਉੱਥੇ ਵਿਜ਼ਿਟ ਕਰਨ ਦਾ ਮੌਕਾ ਮਿਲਿਆ, ਮੈਂ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਬੜਾ ਅਚੰਭਿਤ ਹੋਇਆ। ਉਸ ਦੇ ਵਿੱਚ ਪਹਿਲਾਂ ਦੇਖੋ, ਜਦੋਂ ਇਹ ਡਿਸਾਈਡ ਕੀਤਾ ਕਿ ਜਦੋਂ ਕੈਪੀਟਲ ਅਮਰੀਕਾ ਦੀ ਕਿੱਥੇ ਬਣੇ, ਯੂਨਾਈਟਿਡ ਸਟੇਟਸ ਦੀ, ਤੇ ਉਸ ਵਕਤ ਜਿਹੜੀ ਇਹ ਜਗ੍ਹਾ ਜਿਹੜੀ ਹੈਗੀ ਆ ਡਿਸਟ੍ਰਿਕਟ ਆਫ ਕੋਲੰਬੀਆ ਨੂੰ ਚੂਜ਼ ਕੀਤਾ ਗਿਆ। ਉਸ ਦੇ ਵਿੱਚ ਅਗਰ ਤੁਸੀਂ ਦੇਖੋ, ਇਹ ਜਿਹੜਾ ਇੱਕ ਲਾਲ ਲਾਈਨ ਤੁਹਾਨੂੰ ਨਜ਼ਰ ਆਉਂਦੀ ਹੋਏਗੀ, ਇਹ ਇੱਕ ਸਟਾਰ ਦੀ ਤਰ੍ਹਾਂ ਜਗ੍ਹਾ ਚੁਣੀ ਗਈ। ਇੱਕ ਐਸੀ ਨਦੀ ਉੱਥੇ ਸੀਗੀ ਜਿਸ ਦੀ ਇੱਕ ਖਾਸ ਤਰ੍ਹਾਂ ਦਾ, ਜਿਸ ਤਰ੍ਹਾਂ ਅਮਰੀਕਨ ਈਗਲ ਉੱਡਦਾ ਆ, ਉਸ ਤਰ੍ਹਾਂ ਦੀ ਉਹਦੀ ਲੁੱਕ ਸੀ। ਤੇ ਉਸ ਤੋਂ ਬਾਅਦ ਫਿਰ ਇਹ ਦੇਖੋ, ਇਹ ਇਸ ਤਰ੍ਹਾਂ ਇਹ ਮੈਪ ਜਿਹੜਾ ਡਿਜ਼ਾਈਨ ਕੀਤਾ, ਇਸ ਦੇ ਵਿੱਚ ਇਹ ਨਦੀ ਜਿਹੜੀ ਹੈਗੀ ਆ ਅਮਰੀਕਨ ਈਗਲ ਦੀ ਤਰ੍ਹਾਂ ਜਿਹੜੀ ਆ ਉਹ ਉੱਡਦੇ ਈਗਲ ਦੀ ਤਰ੍ਹਾਂ ਉਹ ਰਿਐਕਟ ਕਰ ਰਹੀ ਹੈ। Then ਜਦੋਂ ਇਹ ਡਿਸਾਈਡ ਹੋ ਗਿਆ, ਫਿਰ ਉਹ ਮਾਰਕ ਕਰਕੇ ਉੱਥੇ ਜਿਹੜੇ ਪਿੱਲਰਸ ਗੱਡੇ ਗਏ। ਇਹ ਹੈ Boundary Pillars of District of Columbia US ਦੇ ਵਿੱਚ, ਜਿੱਥੇ ਫਿਰ ਵਾਈਟ ਹਾਊਸ। ਇਹਦੇ ਵਿੱਚ ਤੁਸੀਂ ਦੇਖੋ, ਇਹ ਵਿੱਚ ਈਗਲ ਹੈ ਐਗਜ਼ੈਕਟ ਮਿਡਲ ਸੈਂਟਰ ਦੇ ਵਿੱਚ। ਫਿਰ ਜਿਹੜਾ ਹੈਗਾ ਆ ਉਹ ਵਾਈਟ ਹਾਊਸ ਬਣਾਇਆ ਗਿਆ। ਅੱਛਾ, ਅਗਰ ਤੁਸੀਂ ਦੇਖੋ, ਜਿਹੜੇ ਪਿੱਲਰ ਹੈਗੇ ਆ 9 9 9, ਚਾਰੋਂ ਤਰਫ ਨੂੰ 9 9 ਪਿੱਲਰ ਹੈ, 36 ਪਿੱਲਰ ਬਣਦੇ ਆ। ਇਸ ਪਿਕਚਰ ਦੇ ਵਿੱਚ ਜਿਨ੍ਹਾਂ ਨੇ ਉਸ ਵਕਤ ਇਹ ਸਰਵੇ کیتا، جیہڑے ਪਿੱਲਰ ਗਿਰੇ ਹੋਏ ਆ ਉਸ ਤੋਂ ਬਾਅਦ ਦੇ, ਉਹ ਵੀ ਉਹਨਾਂ ਨੂੰ ਮਤਲਬ ਦਿਖਾਇਆ ਗਿਆ ਜਿਸ ਤਰ੍ਹਾਂ ਉਹ ਪਏ ਆ ਉਸੇ ਤਰ੍ਹਾਂ। ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਗੂਗਲ ਤੇ ਪਈ ਹੈ ਤੇ ਤੁਸੀਂ ਇਹਨੂੰ ਸਰਚ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਅਗਰ ਨੈਕਸਟ ਦੇਖੀਏ ਅਸੀਂ, ਇਹ ਪਿੱਲਰਸ ਦੀ ਮੈਂ ਪਿਕਚਰ ਦਿੱਤੀ ਹੈ, ਇਹ ਵੀ ਉੱਥੋਂ ਹੀ ਹੈਗੀ ਹੈ। ਸੋ ਇਹ ਜਿਹੜੀ 360 ਡਿਗਰੀ ਦੀ ਜਿਹੜੀ ਹੈਗੀ ਆ ਐਨਰਜੀ ਸਾਡੇ ਸਰੀਰ ਦੇ ਉੱਤੇ ਆਉਂਦੀ ਹੈ, ਇਹ ਜੋਤਿਸ਼ ਵਿੱਚ ਵੀ ਇਸ ਨੂੰ ਮੰਨਿਆ ਜਾਂਦਾ ਆ ਤੇ ਹਰ ਤਰਫ ਤੋਂ ਮਤਲਬ ਵਾਸਤੂ 'ਚ ਵੀ ਮੰਨਿਆ ਜਾਂਦਾ। ਵੈਸੇ ਵੀ ਹਰ ਤਰਫ ਤੋਂ ਹਰ ਡਾਇਰੈਕਸ਼ਨ ਦੀ ਇੱਕ ਆਪਣੀ ਪਾਵਰ ਹੈ। ਇਹ ਨਾਰਥ ਹੈ ਉੱਪਰ, ਈਸਟ ਤੇ ਇੱਧਰ ਵੈਸਟ ਹੋ ਗਿਆ ਤੇ ਥੱਲੇ ਸਾਊਥ। ਇਹਦੇ ਵਿੱਚ ਇੱਕ ਪਿਕਚਰ ਦੇ ਵਿੱਚ ਦੇਖੋ ਤੁਸੀਂ, ਉਹ ਅਮਰੀਕਨ ਈਗਲ ਤੁਹਾਨੂੰ ਜਿਹੜਾ ਬੜਾ ਕਲੀਅਰ ਨਜ਼ਰ ਆਉਂਦਾ, ਤੁਸੀਂ ਗੂਗਲ ਵੀ ਇਸ ਨੂੰ ਕਰ ਸਕਦੇ ਹੋ। ਹੁਣ ਤੁਸੀਂ ਅੱਗੇ ਦੇਖੀਏ ਕਿ ਜਿਹੜਾ ਵਾਸਤੂ ਸਿਸਟਮ ਹੈਗਾ ਆ, ਜਿਹੜਾ ਈਸਟਰਨ ਫਿਲਾਸਫੀ ਦੇ ਵਿੱਚ ਆਉਂਦਾ ਆ, ਜਿੱਦਾਂ ਇੰਡੀਆ ਦੇ ਵਿੱਚ ਹੈ, ਚਾਈਨਾ ਦੇ ਵਿੱਚ ਹੈ, ਉਹ ਵੀ 360 ਨੂੰ ਹੀ ਮੰਨਦੇ ਆ। ਹਰ ਡਿਗਰੀ ਤੋਂ ਇੱਕ ਪਾਵਰ ਆਉਂਦੀ ਹੈ। ਸੋ ਇਹ ਵਾਸਤੂ ਇਸੇ ਹਿਸਾਬ ਦੇ ਨਾਲ ਬਣਿਆ। ਨਾਓ ਅਗੇਨ ਫਿਰ ਉਹਦਾ ਇਹ ਮੈਪ ਹੈ, ਇਹਦੇ ਵਿੱਚ ਹੋਰ ਥੋੜ੍ਹਾ ਕਲੀਅਰ ਜਿਹੜਾ ਹੈ ਉਹ ਬਾਜ ਹੈ ਜਿਹੜਾ ਅਮਰੀਕਨ ਈਗਲ ਨਜ਼ਰ ਆਉਂਦਾ ਆ। ਅਗਰ ਅਸੀਂ ਅੱਗੇ ਦੇਖੀਏ, ਹੁਣ ਫਿਰ ਮੈਂ ਮੈਪ ਨੂੰ ਦੇਖਿਆ, ਇਹ ਜਿਹੜਾ ਮੈਪ ਹੈ ਇਹਦੇ ਵਿੱਚ ਦੇਖੋ ਸੈਂਟਰ ਦੇ ਵਿੱਚ ਉਹਨਾਂ ਨੇ ਬਣਾਇਆ ਹੈਗਾ ਵਾਈਟ ਹਾਊਸ, ਤੇ ਇਹ ਹੈ ਜਿਸ ਜਗ੍ਹਾ ਤੇ ਇਸ ਜਿਹੜਾ ਸਾਊਥ ਵੈਸਟ ਨੂੰ ਮੰਨਦੇ ਆ, ਜੋਤਿਸ਼ ਦੇ ਵਿੱਚ ਰਾਹੂ ਮੰਨਦੇ ਆ, ਇਹਨੂੰ ਪਿੱਤਰ ਦਾ ਵੀ ਸਥਾਨ ਮੰਨਦੇ ਆ। ਇਸ ਜਗ੍ਹਾ ਤੋਂ ਜਿਹੜੇ ਸਾਡੇ ਪੂਰਵਜ ਇਸ ਧਰਤੀ ਤੋਂ ਚਲੇ ਗਏ ਆ, ਉਹਨਾਂ ਦਾ ਆਸ਼ੀਰਵਾਦ ਆਉਂਦਾ ਇਸ ਡਾਇਰੈਕਸ਼ਨ ਤੋਂ। ਇੱਥੇ ਫਿਰ ਉਹ ਸਾਡੀ ਰੱਖਿਆ ਕਰਦੇ ਆ ਹਰ ਤਰੀਕੇ ਦੇ ਨਾਲ, ਐਸੀਆਂ ਪਾਵਰਸ ਦੇ ਨਾਲ। ਜਿਹੜੀ ਵੀ ਟੈਕਨੋਲੋਜੀ ਇੱਕ ਪਾਵਰ ਹੈ। ਜਿਹੜਾ ਹੁਣ ਅਸੀਂ ਸੈੱਲ ਫੋਨ ਯੂਜ਼ ਕਰਦੇ ਆ, ਇਹਦੇ ਵਿੱਚ ਜਦੋਂ ਅਸੀਂ ਸਿਗਨਲ ਭੇਜਦੇ ਹਾਂ, ਨਜ਼ਰ ਨਹੀਂ ਆਉਂਦਾ, ਉਹ ਇੱਕ ਪਾਵਰ ਹੈ, ਉਹਨੂੰ ਰਾਹੂ ਕਹਿੰਦੇ ਆ। ਵੀ ਐਸੀਆਂ ਅਦ੍ਰਿਸ਼ ਸ਼ਕਤੀਆਂ, ਹੈ ਨਾ, ਜਿਸ ਹਿਸਾਬ ਨਾਲ ਆਪਾਂ ਕਿਸ ਹਿਸਾਬ ਦੇ ਨਾਲ ਇਹ ਪਤਾ ਲੱਗਦਾ ਹੈ, ਜਿਹੜੇ GPS ਕਿੱਦਾਂ ਚੱਲਦਾ ਹੈ। ਸੋ ਉਹ ਸਾਰੀਆਂ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਇਸ ਜਗ੍ਹਾ ਤੋਂ ਆਉਂਦੀਆਂ ਤੇ ਇੱਥੇ ਇਹਨੂੰ ਪਿੱਤਰ ਲੋਕ ਕਹਿੰਦੇ ਆ। ਅਮਰੀਕਾ ਨੇ ਆਪਣੇ ਜਿਹੜੇ ਉਹਨਾਂ ਦੇ ਸ਼ਹੀਦ ਜਿਹੜੇ ਆ, ਉਹਨਾਂ ਨੂੰ ਇਸ ਏਰੀਏ ਦੇ ਵਿੱਚ ਉਹਨਾਂ ਦਾ ਜਿਹੜਾ ਸਮਿਟਰੀ, ਬਹੁਤ ਵੱਡਾ ਜਿਹੜਾ ਕਬਰਸਤਾਨ ਇੱਥੇ ਬਣਾਇਆ ਤੇ ਇਸੀ ਜਗ੍ਹਾ ਦੇ ਵਿੱਚ ਪੈਂਟਾਗਨ ਹੈ, ਜਿੱਥੋਂ ਸਾਰੇ ਦੀ ਸਾਰੀ ਮਿਲਟਰੀ ਆਪਰੇਸ਼ਨ ਜਿਹੜਾ ਉਹ ਚੱਲਦਾ ਹੈ। ਹੁਣ ਅਗਰ ਦੇਖੀਏ ਤਾਂ ਜਿਹੜਾ CIA ਦਾ ਦਫ਼ਤਰ ਹੈਗਾ, ਉਹ ਵੀ ਜਿਹੜਾ ਆਪਣੇ ਵਾਈਟ ਹਾਊਸ ਤੋਂ ਵੈਸਟ ਸਾਈਡ ਨੂੰ ਰੱਖਿਆ ਸ਼ਨੀ, because ਸ਼ਨੀ ਜਿਹੜਾ ਹੈਗਾ, ਸ਼ਨੀ ਜਿਹੜਾ ਸੀਕ੍ਰੇਟ ਸਰਵਿਸ ਦਾ ਜਿਹੜਾ ਹੈੱਡ ਕਹਿ ਲਓ, ਵੀ ਜਿਹੜਾ ਜੱਜ ਵੀ ਹੈ ਤੇ ਪਲੱਸ ਉਹ ਛੁਪੀਆਂ ਡਾਰਕ ਵਿੱਦਿਆਵਾਂ ਦਾ ਮਾਲਕ ਹੈ। ਐਂਡ ਵਾਈਟ ਹਾਊਸ the face ਰੱਖਿਆ ਨਾਰਥ ਨੂੰ। ਨਾਰਥ ਹੈਗਾ ਮਰਕਰੀ, ਮਰਕਰੀ ਮੀਨ ਮਨੀ, ਡੀਲਸ। ਇਹਦਾ ਜਦੋਂ ਪ੍ਰੈਜ਼ੀਡੈਂਟ ਬੈਠਦਾ ਹੈ, ਉਹ ਜਿਹੜਾ ਆਪਣਾ ਪਿੱਠ ਕਰਦਾ ਹੈ, ਵਾਈਟ ਹਾਊਸ ਦੀ ਜਿਹੜੀ ਬੈਕ ਹੈਗੀ ਆ ਉਹ ਸਾਊਥ ਨੂੰ ਹੈ। ਤੇ ਉੱਥੋਂ ਜਿਹੜਾ ਹੈਗਾ ਆ ਇਹਨਾਂ ਦੀ ਕੈਪੀਟਲ ਬਿਲਡਿੰਗ ਹੈ US ਦੀ, ਉਹਦਾ ਫੇਸ ਹੈ ਈਸਟ ਨੂੰ।
ਹੁਣ ਅਗਰ ਦੇਖੀਏ ਨੈਕਸਟ ਅਸੀਂ, ਇਹ ਕੈਪੀਟਲ ਬਿਲਡਿੰਗ ਦਾ ਜਿਹੜਾ ਮੈਪ ਹੈਗਾ ਆ, ਅਗਰ ਉੱਪਰੋਂ ਗੂਗਲ ਤੋਂ ਅਗਰ ਦੇਖੀਏ, ਇਹ ਜਿਹੜਾ ਕੱਛੂ ਕੰਮਾ, ਦਾ ਟੋਰਟੋਇਸ, ਉਹ ਜਿਹੜਾ ਉਹਦੇ ਉੱਪਰ ਬਣਾਇਆ ਗਿਆ। ਕਿਉਂ? ਕਿਉਂਕਿ ਕੱਛੂ ਕੰਮਾ ਜਿਹੜਾ ਹੈਗਾ, ਉਸ ਦੀ ਜਿਹੜੀ ਬਾਡੀ ਹੈਗਾ, ਉਸ ਦੇ ਉੱਪਰ ਭਾਵੇਂ ਟਰੱਕ ਲੰਘ ਜਾਵੇ, ਟੁੱਟਦਾ ਨਹੀਂ। ਉਹਨੂੰ ਬਹੁਤ ਸਟਰੋਂਗ, ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਸਮੁੰਦਰ ਮੰਥਨ ਦੀ ਜਿਹੜੀ ਘਟਨਾ ਘਟੀ ਸੀ ਕਿ ਉਹ ਕੱਛੂਆ ਜਿਹੜਾ ਕੋਰਮਾ, ਉਹਦੇ ਉੱਪਰ ਜਿਹੜਾ ਵਿੰਧਿਆਚਲ ਪਰਬਤ ਰੱਖ ਕੇ ਉਹਨੂੰ ਛੋਲਿਆ ਗਿਆ ਸੀ ਕਿ ਹੋਰ ਕੋਈ ਉਹਦਾ ਭਾਰ ਨਹੀਂ ਸੀ ਝੱਲ ਸਕਦਾ। ਸੋ ਇਹ ਮਜ਼ਬੂਤੀ ਜਿਹੜੀ ਦੇਖੋ, ਇਹਨਾਂ ਨੂੰ ਇਹ ਚੀਜ਼ਾਂ ਦਾ ਸਾਰੀਆਂ ਦਾ ਪਤਾ, ਤੁਸੀਂ ਗੂਗਲ ਕਰ ਸਕਦੇ ਹੋ। ਅਗਰ ਨੈਕਸਟ ਪਿਕਚਰ ਦੇਖੀਏ, ਉਹਦੇ ਵਿੱਚ ਇਹ ਦੇਖੋ, ਇਹ ਸਾਰਾ ਜਿਹੜਾ ਅਲੱਗ-ਅਲੱਗ ਜਿਹੜਾ ਸਾਊਥ, ਈਸਟ, ਨਾਰਥ, ਇਹ ਹਰ ਡਾਇਰੈਕਸ਼ਨ ਦੇ ਵਿੱਚ ਚੀਜ਼ ਹੈ। ਹੁਣ ਆਹ ਫੇਰ ਉਹ ਪਾਰਲੀਮੈਂਟ ਦਾ ਜਿਹੜਾ ਦੂਜਾ ਵਿਜ਼ੂਅਲ ਰੂਪ ਹੈ ਉੱਪਰੋਂ, ਉਹਦੇ ਵਿੱਚ ਇਹ ਮਿਡਲ ਦੇ ਵਿੱਚ ਜਿਹੜੀ ਇਹਦੀ ਕੈਪੀਟਲ ਬਿਲਡਿੰਗ ਹੈ ਤੇ ਇਹ ਦੇਖੋ, ਇਹ ਕੱਛੂ ਕੰਮਾ ਜਿਹੜਾ ਹੈਗਾ ਇਹਦੇ ਤੇ ਬਣਿਆ ਹੈ। ਸੋ ਇਹ ਸਾਰੇ ਦਾ ਸਾਰਾ ਜਿਹੜਾ ਅੱਜ ਪੈਂਟਾਗਨ ਹੋਇਆ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਅਗਰ ਤੁਸੀਂ ਉੱਥੇ ਵਿਜ਼ਿਟ ਕਰੋ, ਤੁਹਾਨੂੰ ਦੇਖਣ ਨੂੰ ਮਿਲਣੀਆਂ। ਫਿਰ ਇਹ ਵਾਈਟ ਹਾਊਸ ਦਾ ਅਗਰ ਮੈਪ ਦੇਖੋ, ਵਾਈਟ ਹਾਊਸ ਦਾ ਮੈਪ ਜਿਹੜਾ ਹੈਗਾ, ਅਗਰ ਇਹਨੂੰ ਦੇਖੋ ਧਿਆਨ ਦੇ ਨਾਲ, ਇਹ ਜਿਹੜੀ ਹੈਗੀ ਆ ਮਧੂ ਮੱਖੀ, ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਅਗਰ ਕੋਈ ਸਿਕਿਉਰਿਟੀ ਕਰਦੀ ਹੈ ਇਸ ਦੁਨੀਆ ਦੇ ਵਿੱਚ, ਜਿਸ ਦੀ ਪਾਵਰਫੁਲ ਸਿਕਿਉਰਿਟੀ ਹੈ, ਉਹ ਜਿਹੜੀਆਂ ਮਧੂ ਮੱਖੀਆਂ, ਉਹਨਾਂ 'ਚ ਜਿਹੜੀ ਰਾਣੀ ਮੱਖੀ ਹੁੰਦੀ ਹੈ, ਉਹ ਰਾਣੀ ਮੱਖੀ ਦੀ ਸਿਕਿਉਰਿਟੀ ਦੇ ਲਈ ਮੱਖੀਆਂ ਪਹਿਲਾਂ ਤਿੰਨ ਹੁੰਦੀਆਂ ਉਹਦੇ ਇਰਦ ਗਿਰਦ, ਫਿਰ ਛੇ ਹੁੰਦੀਆਂ, ਫਿਰ ਨੌ ਹੁੰਦੀਆਂ, ਇਸ ਤਰ੍ਹਾਂ ਕਰਦੇ ਕਰਦੇ 64 ਦੇਵੀਆਂ ਉਹ ਉੱਥੋਂ ਲਈ ਗਈ ਹੈ। ਸੋ ਉਹਨਾਂ ਦੀਆਂ ਜਿਹੜੀਆਂ ਫੀਤੀਆਂ ਵੀ ਲੱਗੀਆਂ, ਉਹ ਜਿਹੜੀਆਂ ਰਾਣੀ ਮੱਖੀ ਦੀ ਅਲੱਗ ਉਹ ਪਾਵਰ ਹੈ, ਕੁਈਨ ਹੈ, ਤੇ ਜਿਹੜੇ ਅੱਗੇ ਤਿੰਨ ਉਹਨਾਂ ਦੀਆਂ ਅਲੱਗ ਅਲੱਗ ਕਲਰ ਹੈ। ਉਹ ਅਗਰ ਜੇ ਕਿਸੇ ਨੂੰ ਡੰਗ ਮਾਰਦੇ ਆ ਤਾਂ ਫਿਰ ਉਹ ਕਹਿੰਦੇ ਹੁਣ ਪਿੱਛੇ ਹੋ ਕੇ ਡਿੱਗ, ਐਨੇ ਜ਼ਹਿਰੀਲੇ ਹੁੰਦੇ ਆ। ਤੇ ਜਿਹੜੇ ਛੇ ਆ ਉਹਨਾਂ ਦੀ ਅਲੱਗ ਹੈ, ਨੌ ਦੀ ਅਲੱਗ ਹੈ, ਜਿਹੜੀਆਂ 64 ਹੈਗੀਆਂ ਉਹਨਾਂ ਦੀ ਅਲੱਗ ਅਲੱਗ ਦੂਜੀ ਉਹ ਵਰਕਰ ਹੈ। ਸੋ ਉੱਥੇ ਵਰਕਰ ਵੀ ਬਹੁਤ। ਇਹ ਜਿਹੜੀ ਚੀਜ਼ ਉਹਦੇ ਨਾਲ ਡਿਜ਼ਾਈਨ ਕੀਤੀ ਹੈ, ਅਗਰ ਧਿਆਨ ਨਾਲ ਦੇਖੋ, ਇਹ ਉਹ ਹੈਗਾ ਆ, ਇਹ ਮਧੂ ਮੱਖੀ ਦੇ ਉੱਤੇ, ਹਨੀ ਬੀ। ਸੋ ਦੋਸਤੋ, ਫਿਰ ਅਸੀਂ ਦੇਖਦੇ ਹਾਂ ਯੂਨਾਈਟਿਡ ਸਟੇਟ ਆਫ ਅਮਰੀਕਾ ਦੀ ਜਿਹੜੀ ਸੀਲ ਹੈਗੀ ਆ, ਇਸ ਸੀਲ ਦੇ ਵਿੱਚ ਆਹ ਜਿਹੜੇ ਸਟਾਰਸ ਹੈਗੇ ਆ, ਸਟੇਟਸ ਨੂੰ ਰਿਪਰੈਜ਼ੈਂਟ ਕਰਦੇ ਆ ਤੇ ਪਲੱਸ ਚਾਰ ਇੱਥੇ ਸਟਾਰ ਹੈ ਹੋਰ, ਇਹਨਾਂ ਦੇ ਜਿਹੜੇ ਪਲਾਨ ਹੈ ਫਿਊਚਰ ਦੇ। ਐਂਡ ਇਹਦੇ ਵਿੱਚ ਵੀ ਜਿਹੜਾ ਦੇਖੋ ਤੁਸੀਂ, ਰੈੱਡ ਐਂਡ ਬਲੂ ਦਾ ਇੱਕ ਬਹੁਤ ਵਧੀਆ ਦੂਆ, ਸ਼ਿਵ ਤੇ ਸ਼ਕਤੀ ਇਹੀ ਤਾਂ ਹੈ। ਇਹਨਾਂ ਦੀ ਅਗਰ ਪੁਲਿਸ ਦੀ ਲਾਈਟ ਦੇਖੋ, ਰੈੱਡ ਐਂਡ ਬਲੂ ਹੈਗਾ। ਮੋਟਰਸਾਈਕਲ ਦੀਆਂ ਜਿਹੜੀਆਂ ਲਾਈਟ ਹੁੰਦੀਆਂ ਪੁਲਿਸ ਦੀਆਂ, ਉਹ ਰੈੱਡ ਐਂਡ ਬਲੂ ਹੁੰਦੀਆਂ ਤੇ ਇਹਨਾਂ ਦਾ ਮੈਪ ਦਾ ਕਲਰ we red and blue ਹੈ। ਰੈੱਡ ਹੈਗਾ ਆ ਰੂਟ ਚੱਕਰਾ, ਜਿਹੜਾ ਬਲੂ ਅਸਲ 'ਚ ਬਲੂ ਨਹੀਂ ਹੈਗਾ, ਇਹ ਪਰਪਲ ਕਲਰ ਹੈ ਇਹ ਸਹਸਤਰ ਦਾ। ਦੋਨਾਂ ਓਪੋਜ਼ਿਟ ਸ਼ਕਤੀਆਂ ਨੂੰ ਜਦੋਂ ਤੁਸੀਂ ਬੈਲੈਂਸ ਕਰਦੇ ਆ ਤਾਂ ਦੁਨੀਆ ਚੱਲਦੀ ਹੈ।
ਸੋ ਇਹ ਸਾਰੇ ਦਾ ਸਾਰਾ ਅਗਰ ਦੇਖਦੇ ਆ, ਇਹਦੇ ਵਿੱਚ ਵੀ ਜਿਹੜਾ ਇਹ ਮੂਨਸ ਬਣਾਏ ਆ, ਇਹ ਵੀ ਫੁੱਲ ਮੂਨ, ਜਿਸ ਬੰਦੇ ਦਾ ਮਨ ਪਾਵਰਫੁਲ ਹੈ, ਜਿਸ ਬੰਦੇ ਦੇ ਵਿੱਚ ਸੋਚ ਪਾਵਰਫੁਲ ਹੈ, ਉਹੀ ਬੰਦਾ ਕੁਝ ਕ੍ਰੀਏਟ ਕਰ ਸਕਦਾ। ਸੋ ਜਿੰਨੀਆਂ ਵੀ ਡਾਇਰੈਕਸ਼ਨਸ ਹੈਗੀਆਂ, ਹਰ ਡਾਇਰੈਕਸ਼ਨ ਹੀ ਨਹੀਂ, ਅਸੀਂ ਕੋਈ ਵੀ ਚੀਜ਼ ਜਿਹੜੀ ਕ੍ਰੀਏਟ ਕਰਦੇ ਹਾਂ, ਉਹ ਜਦੋਂ ਤੱਕ ਅਸੀਂ ਪਰਫੈਕਸ਼ਨ ਦੇ ਵਿੱਚ ਕ੍ਰੀਏਟ ਨਹੀਂ ਕਰ ਪਾਵਾਂਗੇ, ਨਹੀਂ ਕੀਤੀ ਅਗਰ ਅਸੀਂ, ਤਾਂ ਸਾਨੂੰ ਪ੍ਰੋਬਲਮ ਆਣੀ ਆਣੀ ਹੈ। ਇਸ ਕਰਕੇ ਚਾਹੇ ਤੁਸੀਂ ਇੱਕ ਚਾਹ ਦਾ ਕੱਪ ਵੀ ਬਣਾਉਂਦੇ ਆ, ਅਗਰ ਉਹ ਸਹੀ ਨਹੀਂ ਬਣਿਆ ਤਾਂ ਤੁਸੀਂ ਸੋਚਦੇ ਆ ਕਿ ਉਹ ਤੁਹਾਨੂੰ ਪੀਣ ਦਾ ਆਨੰਦ ਆਇਆ? ਫਿਰ ਅਸੀਂ ਹੌਲੀ ਹੌਲੀ ਜੁਗਾੜ ਦੀ ਤਰਫ ਜਾਂਦੇ ਹਾਂ। ਜਿੰਨਾ ਵੀ ਵਾਸਤੂ ਸਿਸਟਮ ਹੈ, ਕੀ ਹੈਗਾ, ਉਹ ਵਾਸਤੂ ਦਾ ਗਿਆਨ ਹੈ ਕਿ ਕਿਹੜੀਆਂ ਚੀਜ਼ਾਂ ਜਦੋਂ ਆਪਾਂ ਡਿਜ਼ਾਈਨ ਕਰਨੀ। ਹੁਣ ਦੇਖੋ, ਆਈਫੋਨ ਹੈ, ਕਿੰਨਾ ਬਿਊਟੀਫੁਲ ਡਿਜ਼ਾਈਨ ਕੀਤਾ ਗਿਆ ਤੇ ਇਹਦੀ ਪਾਵਰ ਦੇਖੋ। ਸੋ ਇਹ ਸਾਰਾ ਕੁਝ ਜਿਹੜਾ ਡਿਜ਼ਾਈਨ ਹੈ ਜਿੰਨਾ ਵੀ ਇਸ ਦੁਨੀਆ ਦਾ, ਇਸ ਪਾਵਰਫੁਲ ਨੂੰ, ਇਸ ਚੀਜ਼ ਨੂੰ ਜਦੋਂ ਸਾਡੇ ਵਿੱਚ ਕੋਈ ਵੀ ਇਹ ਜਿਹੜੀ ਟੈਕਨੋਲੋਜੀ ਦੀ ਸੋ ਕਾਲ ਸਾਡੇ 'ਚ ਸਮਝ ਆ ਗਈ, ਜਿੰਨੀ ਵੀ ਅਸੀਂ ਆਪਣੀ ਮੋਟਰ ਸਕਿੱਲ ਨੂੰ ਬਿਊਟੀਫੁਲ ਕਰ ਲਿਆ, ਇਹੀ ਤੁਹਾਡੇ ਟੂਲ, ਤੁਹਾਡੇ ਰੱਬ ਹੈ। ਜਿਨ੍ਹਾਂ ਦੇ ਹੁਣ ਇੱਥੇ ਤੱਕ ਪਾਵਰ ਆ ਗਈ ਇਹਨਾਂ ਦੇ ਕੋਲ, ਇਹ ਇੱਥੋਂ ਬੈਠ ਕੇ ਪੂਰੀ ਦੁਨੀਆ ਨੂੰ ਦੇਖ ਰਹੇ ਆ। ਕਿਉਂ? ਕਿਸ ਚੀਜ਼ ਨਾਲ? ਪਾਵਰ ਦੇ ਨਾਲ। ਉਹ ਪਾਵਰ ਕੀ ਹੈ? ਪਾਵਰ ਜਿਹੜੀ ਟੈਕਨੋਲੋਜੀ। ਸੋ ਦੋਸਤੋ, ਜਿਹੜਾ ਕਰਮ ਹੈਗਾ ਆ, ਉਹ ਪਰਫੈਕਸ਼ਨ ਦੇ ਵਿੱਚ ਆਪਣਾ ਟਾਈਮ ਲਾਓ ਤੇ ਜਿਹੜੀ ਵੀ ਕੋਈ ਚੀਜ਼ ਬਣਾਉਂਦੇ ਆ, ਮੇਕ ਸ਼ੋਰ ਉਹ ਪਰਫੈਕਟ ਹੋਵੇ। ਐ ਫਾਹਾ ਨਾ ਵੱਢੋ ਕਿ ਕਿਸੇ ਨੂੰ ਥੋੜ੍ਹੀ ਦਿਖਾਉਣੀ ਅਸੀਂ। ਭਾਵੇਂ ਨਿੱਕੀ ਜਿਹੀ ਚੀਜ਼ ਕੋਈ ਬਣਾਓ, ਪਰ ਹੋਵੇ ਉਹ ਇੱਕਦਮ ਪਰਫੈਕਟ, ਉਸ ਨਾਲ ਦੀ ਫਿਰ ਕੋਈ ਹੋਰ ਚੀਜ਼ ਨਾ ਹੋਵੇ। ਸੋ ਜਦੋਂ ਤੁਸੀਂ ਇਹ ਚੀਜ਼ ਕਰ ਲਈ, ਤੁਹਾਡੇ ਵਿੱਚ ਪਾਵਰ ਆ ਜਾਣੀ, ਤੁਹਾਡੇ ਨਿੱਕੀ ਜਿਹੀ ਇੱਕ ਕਣ ਨੇ ਹੀ ਤੁਹਾਡੀ ਜਿਹੜੀ ਕਾਇਨਾਤ ਖੋਲ੍ਹਣੀ ਹੈ। ਸੋ ਦੋਸਤੋ, ਅਮਰੀਕਾ ਦਾ ਇਹ ਜਿਹੜਾ ਮੈਂ ਐਪੀਸੋਡ ਬਣਾਉਣ ਦਾ ਮਤਲਬ ਹੈ, ਵਾਸਤੂ ਕੀ ਹੈ, ਉਸ ਦੇ ਬਾਰੇ ਆਉਣ ਵਾਲੇ ਟਾਈਮ ਦੇ ਉੱਤੇ ਮੈਂ ਗੱਲਬਾਤ ਕਰਾਂਗਾ। ਜਿਹੜੇ ਦੋਸਤ ਕੋਈ ਇਹ ਵਿੱਦਿਆਵਾਂ ਨੂੰ ਸਿੱਖਣਾ ਚਾਹੁੰਦੇ ਆ, ਮੋਰ ਜਾਣਨਾ ਚਾਹੁੰਦੇ ਆ ਜਾਂ ਐਸਟ੍ਰੋਲੋਜੀ ਦੀ ਕੋਈ ਵੀ ਹੈਲਪ ਲੈਣਾ ਚਾਹੁੰਦੇ ਆ, ਮੋਸਟ welcome. ਤੇ ਪਲੀਜ਼ ਜਿਹੜੀ ਇਨਫੋਰਮੇਸ਼ਨ ਪੂਰੀਆਂ ਹੋਣੀਆਂ ਚਾਹੀਦੀਆਂ ਤੇ ਜਿਹੜੇ ਚਾਰਜਸ ਅਪਲਾਈ ਹੈਗੇ ਆ। Thank you very much.